ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਹੋ ਤਾਂ ਥੋੜੇ ਜਿਹੇ ਲੇਟ ਹੀ ਗਏ ਵੈਸੇ, ਚਾਰ ਵੱਜ ਗਏ। ਤੇ ਤੁਹਾਨੂੰ ਜਿਵੇਂ ਕਿਹਾ ਸੀ ਆਪਾਂ ਸਵੇਰੇ ਵਲੌਗ ਬਣਾਵਾਂਗੇ। ਸਵੇਰੇ ਭਾਈ ਜਿਹੜੇ ਆਪਾਂ ਤੁਹਾਨੂੰ ਵੀ ਪਿਛਲੇ ਵਲੌਗਾਂ 'ਚ ਦਿਖਾਏ ਸੀ, ਸਾਡੀ ਤਾਈ ਨਹੀਂ ਮੁੱਕੀ ਸੀ, ਪਿੰਡ 'ਚ ਰਹਿੰਦੇ ਆ, ਤੇ ਉਹ ਤਾਈ ਦੀ ਨਾ ਕੁੜੀ ਆਈ ਹੋਈ ਸੀਗੀ। ਤੇ ਉਹ ਉਹਨਾਂ ਨੂੰ ਮੇਰੀ ਭਰਜਾਈ ਕੋਲੇ ਫੋਨ ਆ ਫੋਨ ਕਰਿਆ ਉਹਨਾਂ ਦੀ ਕੁੜੀ ਨੇ, ਤੇ ਕਹਿੰਦੀ ਵੀ ਲ- ਉਹਨਾਂ ਨੂੰ ਦੱਸਿਆ ਸੀਗਾ ਵੀ ਆਉਣਗੀਆਂ ਵੀ ਰਮਣੇ ਹੋਈਆਂ। ਤੇ ਉਹ ਭਰਜਾਈ ਨੂੰ ਫੋਨ ਕਰਿਆ ਜਦੋਂ, ਉਹ ਕਹਿੰਦੇ ਵੀ ਆ ਗਈਆਂ। ਤੇ ਫਿਰ ਉਹਦਾ ਤੜਕੀ ਫੋਨ ਆ ਗਿਆ, ਕਹਿੰਦੀ ਕਿ ਕਹਿੰਦੀ ਅਖੇ ਦਵਾ ਦਾ ਕੰਮ ਨਿਬੇੜ ਲਓ, ਅਖੇ ਤੁਹਾਨੂੰ ਲੈਣ ਆਵਾਂਗੇ। ਤੇ ਅਸੀਂ ਤਾਂ ਆਖਿਆ ਸੀ ਵੀ ਅੱਜ ਨਹੀਂ ਆਉਂਦੇ, ਵੀ ਅਸੀਂ ਨਾ ਵੀ ਕੱਲ ਨੂੰ ਆ ਜਾਂਗੇ। ਤੇ ਮੁੜ ਕੇ ਕਹਿੰਦੀ ਕਿ ਨਹੀਂ ਹੈ ਕਿ ਫਿਰ ਮੈਂ ਜਾਣਾਗਾ, ਤੇ ਕਿ ਆ ਜਾਓ ਅੜ ਕੇ ਮੈਨੂੰ ਮਿਲ ਜਿਓ, ਗੱਲਾਂ ਬਾਤਾਂ ਕਰ। ਸਾਨੂੰ ਵੀ ਐ ਸੀਗਾ ਜੋ ਤਾਈ ਦਾ ਇੱਕ ਭੋਗ ਪਿਆ, ਇਹ ਤੋਂ ਬਾਅਦ ਜੀ ਵਿਚਾਰੀ ਕੋਲੇ ਜਾਏ ਨਹੀਂ ਗਿਆ ਕੁੜੀ ਕੋਲੇ। ਵੀ ਉਹ ਤਾਈ ਵੀ ਸਾਡੇ ਵੀ ਇੱਕ ਤਾਂ ਮੇਰੇ ਵੀ ਭਰਾ ਦੀ ਵੀ ਜਿਹੜੀ ਵਿਚੋਲਣ ਸੀਗੀ, ਉਹ ਵਿਚੋਲੇ ਆ ਜਿਹੜੀ ਤਾਈ ਦੀ ਡੈਥ ਹੋਈ ਸੀਗੀ ਪਿੱਛੇ ਜੇ। ਤੇ ਇੱਕ ਮੇਰੇ ਪਾਪੇ ਦੀ ਬਹੁਤ ਜ਼ਿਆਦਾ ਲਿਹਾਜ਼ ਹੈਗੀ ਤਾਏ ਨਾਲ, ਵੀ ਇੱਕ ਘਰ ਵਾਂਗੂ ਹੀ ਆ ਸੀ। ਤੇ ਤਾਂ ਕਰਕੇ ਉਹ ਕਹਿ ਵਾਲਾ ਕਹਿਣ ਲੱਗ ਗਈ। ਤੇ ਮੁੜ ਕੇ ਮੁੜ ਕੇ ਫਿਰ ਉਹਦਾ ਭਰਾ ਭੇਜਤਾ ਉਹਨੇ ਆਪਦਾ, ਗੱਡੀ ਹੈਗੀ ਉਹਨਾਂ ਦੇ ਤਾਂ, ਤੇ ਉਹ ਲੈ ਗਿਆ ਸੀਗਾ ਆ ਕੇ। ਦਾ ਉਹਦਾ ਕੰਮ ਨਿਬੇੜਿਆ ਸੀ ਭਾਈ ਦਸ ਵਜੇ ਦੇ ਨਾਲ ਭੱਜ ਨੱਸ। ਅਸੀਂ ਹਜੇ ਆਏ ਸ਼ੁਕਰ ਕਰੀ ਜਾ ਕਰੀ ਜਾ ਕੇ ਵੀ ਮੈਂ ਰੌਣੇ ਨੂੰ ਆਖਿਆ, ਮੈਂ ਕਿਹਾ ਰਮਣ ਚੰਗਾ ਹੋ ਗਿਆ, ਮੈਂ ਕਿਹਾ ਆਪਾਂ ਨਾ ਕੱਪੜੇ ਅਸੀਂ ਪਸ਼ੂਆਂ ਵਾਲਾ ਕੰਮ ਨਿਬੇੜ ਕੇ ਉਹਦੀ ਪਾਤੇ ਨਾਲ ਦੀ ਨਾਲ ਹੀ। ਆਪਾਂ ਸੱਤ ਵਜੇ ਨਾਲ ਕੱਪੜੇ ਧੋਤੇ ਸੀ।
ਹਾਂ ਹਾਂ, ਸੱਤ ਵਜੇ ਨਾਲ ਸਾਡਾ ਕੰਮ ਨਾ ਫਤਿਹ ਸੀ ਕੱਪੜਿਆਂ ਵਾਲਾ, ਤੇ ਬਾਕੀ ਸਾਡੀ ਰੋਟੀ ਬਣਾਉਣ ਵਾਲੀ ਰਹਿ ਗਈ ਸੀ ਬਾਅਦ।
ਹਾਂ ਹਾਂ, ਰੋਟੀ ਰੋਟੀ ਰਹਿ ਗਈ ਸੀ ਬਸ ਇਹ ਤੋਂ ਬਾਅਦ। ਤੇ ਜਾਂ ਰੋਟੀ ਰੋਟੀ ਬਣਾ ਕੇ ਝਾੜੂ ਪੋਚਾ ਕਰਨਾ ਸੀ। ਫਿਰ ਅਸੀਂ ਦੋ ਦੋ ਰੋਟੀ ਬਣਾਈ, ਉਹਨਾਂ ਨੇ ਰੋਟੀ ਬਣਾ ਲਈ ਪਹਿਲਾਂ ਰਲ ਕੇ, ਫਿਰ ਰਮਣੇ ਨੇ ਝਾੜੂ ਕਾ ਉਹ ਕਰਤਾ ਲਾਤਾ, ਤੇ ਮੈਂ ਦੋ ਦੋ ਮਗਰ ਮਗਰ ਪੋਚਾ ਲਾਤਾ। ਤੇ ਤੁਹਾਨੂੰ ਪਤਾ ਜੀ ਆਏ ਹਨਾ ਉਹ ਹੋ ਜਾਂਦਾ। ਫਿਰ ਦਵਾ ਦਾ ਇੰਨੇ ਪਾਪੇ ਜੋਗਰੀ ਚਾਹ ਕਰਕੇ ਗਏ, ਪਾਪੇ ਚਾਹ ਕਰੀ। ਤੇ ਭਰਾ ਕਹਿੰਦਾ ਮੈਂ ਤਾਂ ਪੀਂਦਾ ਨਹੀਂ, ਕਹਿੰਦਾ ਪਾਪੇ ਨੂੰ ਪੁੱਛ ਲਓ। ਭਰਾ ਸਾਡਾ ਘੱਟ ਹੀ ਪੀਂਦਾ ਜੀ ਚਾਹ, ਜਮਾ ਹੀ ਨਹੀਂ ਲੈ ਇਹਨੂੰ ਚਾਹ ਦਾ ਹੈਗਾ ਬੈਲ ਭੋਰਾ ਵੀ। ਕਹਿੰਦਾ ਪਾਪੇ ਨੂੰ ਪੁੱਛ ਲਓ, ਮੈਂ ਤਾਂ ਨਹੀਂ ਪੀਂਦਾ। ਤੇ ਫਿਰ ਹੁਣ ਸਾਨੂੰ ਉਹ ਤਿੰਨ ਕੁ ਵਜੇ ਅਸੀਂ ਆਖਿਆ ਅੜ ਗਏ ਅਸੀਂ ਚਾਹ ਚੂ ਕਰਨੀ ਹੈ ਜਾ ਕੇ ਵੀ, ਨਾਲੇ ਫਿਰ ਸਾਨੂੰ ਵੀ ਲੇਟ ਹੋ ਜਾਂਗੇ। ਤੇ ਫਿਰ ਉਹ ਤਿੰਨ ਕੁ ਵਜੇ ਵੀਰਾ ਸਾਨੂੰ ਛੱਡ ਗਿਆ ਸੀਗਾ। ਤੇ ਬਸ ਜੀ ਆਉਣ ਸਾਰ ਦੋ ਦਾ ਕੱਪੜੇ ਕੱਪੜੇ ਭਰਾ ਨੇ ਲਾਤੇ ਸੀਗੇ, ਤਾਰ ਤੇ ਪਏ ਸੀ ਜਿਹੜੇ, ਤੇ ਲਾਹ ਲੂ ਕੇ ਅੰਦਰ ਰੱਖਤੇ ਸੀ। ਅਸੀਂ ਫੋਨ ਕਰਤਾ ਸੀਗਾ, ਅਸੀਂ ਆਖਿਆ ਵੀ ਵੀਰੇ ਕੱਪੜੇ ਲਾ ਦੀ ਸਾਰੇ, ਅਸੀਂ ਆਪੇ ਆ ਕੇ ਸਮੇਟ ਲਾਂਗੇ, ਤੈਂ ਤੂੰ ਲਾ ਲਾਂਗੇ। ਤੇ ਚਲੋ ਜੀ ਉਧਰ ਵੀ ਜਾਏ। ਵੀਡੀਓ ਵੀਡੀਓ ਆਪਾਂ ਉੱਥੇ ਨਹੀਂ ਬਣਾਈ ਜੀ, ਕਿਉਂਕਿ ਐ ਚੰਗਾ ਜਿਹਾ ਨਹੀਂ ਲੱਗਦਾ ਹਨਾ ਵੀ, ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਬਾਕੀ ਆਏ ਅਗਲੇ ਨੂੰ ਅਗਲੇ ਕਿਸੇ ਦੇ ਘਰੇ ਆਪਾਂ ਜਾ ਕੇ ਵੀਡੀਓ ਬਣਾ ਕੇ ਸਾਨੂੰ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ। ਤੇ ਬਸ ਹੁਣ ਕੱਪੜੇ ਲਾ ਰਹੇ ਆ ਤੈਂ।
ਤੇ ਫਿਰ ਆਪਾਂ ਦਾਲ ਸਬਜ਼ੀ ਕਰਦੇ ਆ ਕੋਈ। ਨੀਰਾ ਭਰਾ ਨੇ ਅੰਦਰ ਪਾਤਾ ਪਸ਼ੂਆਂ ਨੂੰ, ਚਾਰ ਵੱਜ ਗਏ ਤੇ ਬਾਹਰ ਉਦੋਂ ਰਲਾਵਾਂਗੇ ਜਦੋਂ ਉੱਥੇ ਛਾਂ ਆ ਗਈ। ਛੇ ਕੁ ਵਜੇ ਛਾਂ ਆਊਗੀ ਆਪਣੇ, ਫਿਰ ਅੰਦਰ ਪਸ਼ੂਆਂ ਨੂੰ ਪੱਖਾ ਚੱਲੀ ਜਾਂਦਾ, ਅੰਦਰ ਖਾ ਲੈਣਗੇ। ਮੁੜ ਕੇ ਛੇ ਵਜੇ ਬਾਹਰ ਬੰਨ ਦਾਂਗੇ, ਬਸ ਫਿਰ ਧਾਰਾਂ ਧੂਰਾਂ ਕੱਢ ਲਾਂਗੇ ਜੀ ਮਗਰ ਦੀ ਮਗਰ। ਲਓ ਜੀ, ਮੈਂ ਲੱਗੀ ਦਾਲ ਸਬਜ਼ੀ ਦਾ ਹਨਾ, ਉਹ ਹੁੰਦਾ ਮੈਨੂੰ ਐ ਹੁੰਦਾ ਵੀ ਭਰਾ ਨੇ ਜਾਣਾ ਹੁੰਦਾ ਪਹਿਲਾਂ, ਵੀ ਟਾਈਮ ਤੋਂ ਪਹਿਲਾਂ ਸਬਜ਼ੀ ਰੈਡੀ ਹੋ ਜਾਣਾ। ਬਾਕੀ ਮੈਨੂੰ ਉੱਥੇ ਵੀ ਪਿੰਡ ਵੀ ਆਦਤ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਟਾਈਮ ਨਾਲ ਹਨਾ ਕੰਮ ਕਰਨ ਦੀ, ਇੱਥੇ ਵੀ। ਤੇ ਬਸ ਇੱਕ ਇੰਨਾ ਜੀ ਮੇਰਾ ਰਸੋਈ 'ਚ ਥੋੜਾ ਦਮ ਜਿਹਾ ਘੁੱਟਦਾ ਤੇ ਅੱਜ ਥੋੜੀ ਹਵਾ ਵਾਲੀ ਤੇਜ਼ ਚੱਲੀ ਜਾਂਦੀ ਹੈ। ਮੈਂ ਤਾਂ ਭਰਾ ਨੂੰ ਆਖਿਆ ਸੀ, ਮੈਂ ਕਿਹਾ ਮੈਂ ਤਾਂ ਸਾਰਾ ਕੰਮ ਨਾ ਪਾਥੀਆਂ ਨਾਲ ਹੀ ਕਰ ਲੂੰਗੀ, ਕਿਉਂਕਿ ਛੱਡੀਆਂ ਨਾ ਕੇਰਾ ਅੱਗ ਉੱਗ ਮਚਾ ਕੇ ਪਾਥੀਆਂ ਨਾਲ। ਮੈਂ ਕਿਹਾ ਮੈਂ ਤਾਂ ਦਾਲ ਸਬਜ਼ੀ ਦੁੱਧ ਵਗੈਰਾ ਗਰਮ ਕਰਨਾ, ਮੈਂ ਕਿਹਾ ਮੈਂ ਤਾਂ ਪਾਥੀਆਂ ਨਾਲ ਕਰ ਲੂੰਗੀ। ਤੇ ਅੱਜ ਕਹਿੰਦੇ ਭੈਣ ਕਹਿੰਦੀ ਬਾਹਲੀ ਹਵਾ ਜੀ ਚੱਲੀ ਜਾਂਦੀ, ਕਹਿੰਦੀ ਫਿਰ ਰੇਤਾ ਜਾਊਗਾ, ਕਹਿੰਦੀ ਅੱਜ ਕਹਿੰਦੀ ਕੇਰਾ ਇੱਥੇ ਹੀ ਕਰ ਲਾ ਤੇ ਕੱਲ ਤੋਂ ਬਾਅਦ ਹੀ ਬਾਹਰ। ਮੈਂ ਤਾਂ ਜੀ ਅੰਦਰ ਨਾ ਸਾਹ ਬੰਦ ਹੁੰਦਾ ਰਸੋਈ 'ਚ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਮੈਨੂੰ ਤਾਂ ਰਸੋਈ ਦੇ ਵਿੱਚ ਦਾਲ ਸਬਜ਼ੀ ਕਰਨੀ। ਤੇ ਕਿਵੇਂ ਲੱਗ ਰਿਹਾ ਸਾਡੇ ਪੁੱਤ ਨੂੰ ਪੁੱਛਦੇ ਆ ਜੀ ਅਸੀਂ ਵਿੱਚ ਤੈਨੂੰ।
ਨਿਆਰਾ ਹੋ ਗਿਆ ਹੁਣ ਤਾਂ, ਦਵਾ ਲਿਆ ਡੱਬਾ ਆ ਮਾਮੇ ਨੇ।
ਤੇ ਇੱਕ ਹੁਣ ਜੀ ਭਰਾ ਨੇ ਲਵਾ ਲਿਆ ਡੱਬਾ। ਅੱਗੇ ਨਾ ਜਦੋਂ ਅਸੀਂ ਏਸੀ ਛੱਡਦੇ, ਮਤਲਬ ਫਿਰ ਸਾਰੀ ਦੂਜੀ ਘਰ ਦੀ ਲਾਈਟ ਘੱਟ ਜਾਂਦੀ ਸੀਗੀ। ਤੇ ਅੱਜ ਫਿਰ ਮੇਰੇ ਭਰਾ ਨੇ ਵਿਚਾਰੇ ਨੇ ਦਸ ਹਜ਼ਾਰ ਰੁਪਇਆ ਲਾਇਆ ਖੜੇ ਪੈਰ ਹੁਣ ਲਾ ਕੇ ਹਟਿਆ। ਕਹਿੰਦਾ ਚਲੋ ਕੁਛ ਨਹੀਂ ਹੁੰਦਾ, ਕਹਿੰਦਾ ਪੈਸੇ ਤਾਂ ਆਉਂਦੇ ਜਾਂਦੇ ਰਹਿਣਗੇ। ਤੇ ਡੱਬਾ ਲਵਾਇਆ ਹੁਣ ਫੁੱਲ ਲਾਈਟ ਫੁੱਲ ਰੱਖਣ ਵਾਲਾ ਵੀ ਉਹ ਫੁੱਲ ਹੀ ਰੱਖੂਗਾ ਜਿੰਨੀ ਚਾਹੀਦੀ ਹੈ, ਫਰਿੱਜ ਨੂੰ ਜਿੰਨੀ ਚਾਹੀਦੀ ਹੈ, ਸਾਰੇ ਏਸੀ ਨੂੰ ਜਿੰਨੀ ਚਾਹੀਦੀ ਹੈ, ਕੂਲਰ ਪੱਖਿਆਂ ਨੂੰ ਕਿੰਨੀ ਚਾਹੀਦੀ ਹੈ। ਪਾਪਾ ਕੂਲਰ ਲਾਉਂਦਾ ਨਾ।
ਦਿਖਾ ਕੇ ਲਿਆਵਾਂ ਮਾਮੇ?
ਹੂੰ, ਦਿਖਾ ਲੈ।
ਲੋ ਜੀ, ਆਹ ਆ ਲਵਾਇਆ ਮਾਮੇ ਨੇ ਡੱਬਾ ਬਿਜਲੀ ਸਹੀ ਰੱਖਣ ਵਾਲਾ।
ਤੇ ਚਲੋ ਜੀ, ਫਿਰ ਆਪਾਂ ਨਾ ਝਾੜੂ ਵਗੈਰਾ ਮਾਰ ਕੇ ਫਿਰ ਆਪਾਂ ਹੋਰ ਕੰਮ ਕਰ ਸਕਦੇ ਹਾਂ।
ਲਓ ਜੀ, ਬਸ ਹੁਣ ਆਪਾਂ ਫਟਾਫਟ ਧਰਦੀ ਦਾਲ ਸਬਜ਼ੀ। ਅਸੀਂ ਇੱਥੇ ਉੱਥੇ ਅਸੀਂ ਮੈਂ ਬਸ ਉੱਥੇ ਵੀ ਅਸੀਂ ਤਿੰਨ ਹੀ ਹੁੰਦੇ ਸੀ ਕੰਮ ਵਾਲੇ, ਇੱਥੇ ਵੀ ਤਿੰਨ ਹੋ ਗਏ। ਪਸ਼ੂਆਂ ਪਸ਼ੂਆਂ ਵਾਲਾ ਕੰਮ ਹੁਣ ਨੀਰਾ ਚਾਰੇ ਵਾਲਾ ਭਰਾ ਕਰ ਲੂਗਾ, ਧਾਰ ਵੀ ਭਰਾ ਕੱਢ ਜੂਗਾ ਤੇ ਰਮਣੇ ਗੋਹਾ ਰਮਣੇ ਸਿੱਟ ਦੂਗੀ ਤੇ ਪਾਣੀ ਧਾਣੀ ਕੇਰਾ ਹੁਣ ਪਿਆ ਤਾ। ਤੇ ਇੱਕ ਵਾਰੀ ਹੋਰ ਦਿਖਾਵਾਂਗੇ ਹੱਥ ਨੇ ਪੈਣ ਵੇਲੇ ਤੇ ਨਾਲੇ ਨਵਾਵਾਂਗੇ ਪਸ਼ੂ। ਬਸ ਇਹ ਇੰਨਾ ਕੰਮ ਹੈ ਜਿਹੜਾ ਇਹ ਅਸੀਂ ਬਾਅਦ ਚ ਕਰਾਂਗੇ, ਭਰਾ ਤਾਂ ਵਗ ਹੀ ਜਾਊਗਾ ਉਦੋਂ ਛੇ ਕੁ ਵਜੇ। ਤੇ ਆਪਾਂ ਬਸ ਦਾਲ ਸਬਜ਼ੀ, ਹੁਣ ਮੈਂ ਦਾਲ ਸਬਜ਼ੀ ਧਰ ਕੇ ਪਤਾ ਕੀ ਕਰਨਾ, ਤੇ ਜੇ ਤਾਂ ਭੈਣ ਨੇ ਹੁਣ ਭਾਂਡੇ ਆਖੀ ਜਾਂਦੀ ਭੈਣ ਚੱਕਣ ਨੂੰ, ਜਦੋਂ ਚੱਕਦੇ ਤਾਂ ਠੀਕ ਆ। ਜੇ ਭੈਣ ਨੇ ਕੋਈ ਹੋਰ ਕੰਮ ਕਰਨਾ ਹੋਇਆ, ਪਸ਼ੂਆਂ ਦਾ ਗੋਹਾ ਵਗੈਰਾ ਸੁੱਟਣਾ ਹੋਇਆ, ਤਾਂ ਮੈਂ ਸਬਜ਼ੀ ਬਣਾ ਕੇ ਤਾਂ ਫਿਰ ਮੈਂ ਭਾਂਡੇ ਚੱਕ ਲੂੰ। ਲਓ ਜੀ, ਸਬਜ਼ੀ ਆਪਾਂ ਦਿੱਤੀ ਧਰ ਤੇ ਸਾਰੇ ਕੰਮ ਲੱਗ ਗਏ ਹੁਣ ਅਸੀਂ ਅੰਦਰੋਂ ਆ ਗਏ ਬਾਹਰ ਤੇ ਸਬਜ਼ੀ ਬਣੀ ਜਾਂਦੀ ਬਸ ਆਪਣੀ। ਭੈਣ ਦੋ ਦੋ ਤਿੰਨ ਤੌਲਗੇ ਤੂਲਗੇ ਜਿਹੇ ਸੀਗੇ ਤੇ ਭਰਾ ਦੀ ਪੱਗ ਧੋਤੀ ਸੀ ਹੁਣ ਬਾਅਦ ਚ ਕਹਿੰਦਾ ਆਹੀ ਬੰਨ ਕੇ ਜਾਉ। ਸਾਨੂੰ ਐਂ ਜੇ ਲੱਗੀ ਵੀ
ਹਾਂ, ਉਹਦੇ ਨਾਲ ਮਤਲਬ ਵੀ ਡਰੈਸ ਨਾਲ ਮੈਚ ਕਰਦੀ ਹੈ।
ਮੈਚ ਕਰਦੀ ਆ ਉਹਦੀ ਉਸ ਨਾਲ ਯੂਨੀਫਾਰਮ ਨਾਲ, ਤੇ ਸਾਨੂੰ ਕਸਮੈਲੀ ਜੀ ਲੱਗੀ ਤੇ ਫਿਰ ਭੈਣ ਨੇ ਧੋਤੀ।
ਹਾਂ,
ਤੇ ਹੁਣ
ਕੱਪੜੇ ਆਪਾਂ ਇਹ ਵੀ ਧੋਤਾ, ਇੱਕ ਥੋੜਾ ਪ੍ਰੈਸ ਵਾਲੇ ਮੇਜ਼ ਦਾ ਕੱਪੜਾ ਧੋਣਾ ਸੀ, ਉਹ ਧੋਤਾ, ਤੇ ਇੱਕ ਮੈਂ ਆਪਦਾ ਖੇਸ ਧੋਤਾ।
ਹਾਂ, ਇੱਕ ਪ੍ਰੈਸ ਵਾਲੇ ਮੇਜ਼ ਦਾ।
ਬਸ ਆਪਾਂ ਦੋ ਹੀ ਚੀਜ਼ਾਂ ਧੋਤੀਆਂ, ਬਾਕੀ ਪਾਉਣ ਵਾਲੇ ਕੱਪੜੇ ਤਾਂ ਤੁਹਾਨੂੰ ਪਤਾ ਹਨਾ ਵੀ ਉਹ ਤਾਂ ਧੋਣੇ ਹੀ ਹੁੰਦੇ ਨੇ।
ਹੂੰ
ਤੇ ਦੋ ਹੀ ਚੀਜ਼ਾਂ ਧੋਤੀਆਂ ਆਪਾਂ, ਹੋਰ ਕੁਝ ਨਹੀਂ ਕਰਿਆ। ਤੇ ਦਸ ਵਜੇ ਦੇ ਵਿਹਲੇ ਆ ਜੀ ਹਨਾ, ਕਿਉਂ ਤਾਏ ਕੇ ਜਾ ਵੜੇ, ਫਿਰ ਤੁਹਾਨੂੰ ਪਤਾ ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ।
ਹੂੰ ਸਹੀ ਹੈ। ਲਓ ਜੀ, ਤੇ ਬਸ ਆਪਣਾ ਭਾਂਡੇ ਚੱਕਣ ਵਾਲੇ ਪਏ ਆ। ਅੱਜ ਜਵਾਕ ਨੇ ਮੈਗੀ ਬਣਾ ਕੇ ਬਹਿ ਗਏ, ਕਹਿੰਦੇ ਮੈਗੀ ਮੈਗੀ ਖਾਣੀ ਆ ਮਾਮਾ। ਤੇ ਅੱਜ ਭਰਾ ਨੂੰ ਥੋੜਾ ਜਿਹਾ ਬੈਂਕ 'ਚ ਕੰਮ ਸੀ, ਉੱਧਰ ਗਿਆ ਸੀ ਇਹ, ਤੇ ਫਿਰ ਆਉਂਦਾ ਮੈਗੀ ਲਿਆ ਕੇ ਦਿੱਤੀ। ਫਿਰ ਸਾਡੀ ਨਿੱਕੀ ਨੇ ਮੈਗੀ ਬਣਾਈ, ਬਹੁਤ ਸਵਾਦ ਬਣਾਈ ਰਣਵੀਰ, ਹਨਾ? ਹੂੰ
ਮਾਂ ਕੀ ਬਣਾਉਗੀ, ਵਧੀਆ ਬਣਾਈ।
ਹਾਂ, ਭਰਾ ਤਾਂ ਤਾਂ ਕਹਿੰਦਾ ਇਹ ਮੈਗੀ ਨਹੀਂ ਬਣਾਉਂਦੀ, ਇਹਦੀ ਨਿਗਾਹ ਰੱਖੋ ਮੱਚ ਜੂਗੀ, ਇਹ ਗੈਸ ਕੋਲੇ ਖੜੀ ਹੈ। ਤੇ ਬਾਹਲੀ ਸਵਾਦ ਮੈਗੀ ਬਣਾ ਕੇ ਲਿਆਈ। ਤੇ ਬਾਹਲੀ ਇਹ ਤਾਂ ਕੁੜੀ ਸਾਡੀ ਕੰਮ ਕੁੰਮ ਨੂੰ ਬਹੁਤ ਅਸਤਰ ਹੈ। ਲਓ ਜੀ, ਹਜੇ ਹਜੇ ਹੁਣੀ ਬੰਨੇਗਾ ਰਣਵੀਰ ਕੇ ਠਹਿਰ ਕੇ? ਹਵਾ ਹੀ ਆਏ ਤਾਂ ਮੌਸਮ ਠੀਕ ਆ। ਆ ਮੈਨੂੰ ਬਹੁਤ ਭੌਂਕਦਾ ਸਾਡੇ ਸ਼ੇਰੂ ਵਰਗੇ। ਲਓ ਜੀ, ਪਸ਼ੂ ਅੰਦਰ ਖੜੇ, ਪੱਖਾ ਚੱਲੀ ਜਾਂਦਾ। ਦੋ, ਇੱਕ ਕੁੱਕੜ ਆ, ਇੱਕ ਕੁੱਕੜੀ ਆ। ਤੇ ਆ ਇਹਨਾਂ ਦਾ ਇਹਨਾਂ ਦਾ ਨਾਂ ਕੀ ਆ ਰਣਵੀਰ? ਹੈਂ, ਪਲੂਟੋ? ਪਤਾ ਨਹੀਂ ਮੈਨੂੰ ਨਹੀਂ ਆਉਂਦਾ, ਮੈਂ ਤਾਂ ਟਰੂਡੋ ਆਖ ਦਿੰਦੀ। ਆਏ ਆਏ ਭੌਂਕਦਾ ਦੇਖੀ ਮੈਨੂੰ, ਭੌਂਕੀ ਜਾ, ਮੈਂ ਕਿਹੜਾ ਗੋਲਦੀ ਆ ਤੈਨੂੰ। ਆ ਨਹੀਂ, ਸਾਡਾ ਜਿੰਮੀ ਸ਼ੇਰੂ ਨਹੀਂ ਜਿਹੜਾ ਜਿੰਮੀ ਸ਼ੇਰੂ ਸਾਡੇ ਵਿਚਾਰੇ ਦੂਰੋਂ ਦੇਖ ਕੇ ਪੁੱਛਾਂ ਮਾਰਨ ਲੱਗ ਜਾਂਦੇ ਆ।
ਉਹਨਾਂ 'ਚ ਮੋਹ ਪਿਆ ਪਿਆ ਆਪਣਾ ਵੀ ਇਹ ਹੁਣ ਘੱਟ ਜਾਣ ਲੱਗ ਪਿਆ।
ਹਾਂ, ਸਹੀ ਹੈ, ਕੇਰਾ ਤਾਂ ਕਰੂਗਾ ਹੁਣ। ਜਦੋਂ ਆਪਾਂ ਹੁਣ ਕੱਲ ਵੀ ਇਹਨੂੰ ਰੋਟੀ ਆ ਰੋਟੀ ਮੈਂ ਪਾਈ ਤੇ ਅੱਜ ਸਵੇਰੇ ਭੈਣ ਨੇ ਪਾਤੀ ਸੀ, ਕੁਛ ਨਾ ਕੁਛ ਫਰਕ ਹੈ। ਨਹੀਂ, ਕੱਲ ਜਦੋਂ ਅਸੀਂ ਆਏ ਸੀ ਤਾਂ ਭੌਂਕੀ ਗਿਆ ਭੌਂਕੀ ਗਿਆ ਲਗਾਤਾਰ ਹੀ। ਇੱਕ ਆਪਾਂ ਕਾਫੀ ਟਾਈਮ ਤੋਂ ਗੇੜਾ ਮਾਰਦੇ ਆ ਨਾ।
ਆਹ ਕਰ ਫਿਰ
ਹਾਂ ਹਾਂ
ਲੇਟੀ
ਲਓ ਜੀ,
ਬਹੁਤ ਆ। ਮੈਂ
ਭੈਣ ਧਰਨ ਲੱਗ ਗਈ ਲੇਟੀ, ਸਾਰੀ ਤਾਂ ਨਹੀਂ ਪਾਉਣੀ।
ਹੋਰ ਕੱਢ ਲਾਂਗੇ, ਆਪਣੇ ਕੋਲ ਮਸ਼ੀਨ ਹੈਗੀ ਹੈ।
ਸਹੀ ਹੈ। ਹਾਂ, ਵਿੱਚ ਪਾ ਦੋ ਜਿਹੜੀ ਉਹ ਦਾੜ ਫੜ ਜੀ ਸਰੋਂ ਆ, ਉਹ ਪਾ ਦੋ ਵਿੱਚ, ਵਧੀਆ ਪਸ਼ੂਆਂ ਨੂੰ।
ਸਰੋਂ ਪਾ ਦੂੰਗੀ ਬਹੁਤ ਆ। ਫਿਰ ਮੈਂ ਉਹ ਕਰ ਲੈਣਾ।
ਚਲੋ ਜੀ, ਇੱਧਰ ਤਾਂ ਨਾ ਪਤਾ ਨਹੀਂ ਕਿਵੇਂ ਚਾਨਣ ਜਿਹਾ ਪੈਣ ਲੱਗਿਆ। ਮੈਂ ਮੈਂ ਦੇਖ ਲਾਂ ਮੇਰੀ ਦਾਲ ਸਬਜ਼ੀ ਸੀਟੀ ਮਾਰੂਗੀ ਕਿ ਨਹੀਂ। ਤੇ ਅਸੀਂ ਇਹਨਾਂ ਨੂੰ ਆਖੀ ਨੇ ਜਵਾਕਾਂ ਨੂੰ ਵੀ ਏਸੀ ਬੰਦ ਕਰ ਦਿਓ, ਚੱਲ ਵੀ ਹਨਾ, ਫਿਰ ਵੀ ਬਿੱਲ ਬਿੱਲ ਬਹੁਤ ਜ਼ਿਆਦਾ ਆਊਗਾ। ਤੇ ਤੇ ਬਾਹਰ ਹੀ ਨਹੀਂ ਨਿਕਲਦੇ, ਕਮਰਾ ਬੰਦ ਕਰ ਦਿੰਦੇ ਸੀ। ਕਰਤਾ ਪੁੱਤ ਬੰਦ ਸੀ? ਹਾਂ, ਬਸ ਹੁਣ ਬੰਦ ਰੱਖਿਓ, ਕੋਈ ਨਹੀਂ, ਕਮਰਾ ਬੰਦ ਕਰ ਲਓ, ਠੰਡਾ ਰਹੂਗਾ। ਲਓ ਜੀ,
ਠੀਕ ਹੈ।
ਗੱਡੀ ਤੇ ਬਸ ਕਵਰ ਜਿਹਾ ਦੇਣਾ ਸੀਗਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੂੰ
ਤੇ ਪਲੀਜ਼ ਆਪਣੇ ਚੈਨਲ ਨਾਲ ਸਪੋਰਟ ਬਣਾਓ ਜੀ। ਆਪਣਾ ਚੈਨਲ ਹੈ ਰਮਨਦੀਪ ਸਹਾਰਨ, ਤੇ ਕਰ ਦਿਓ ਜੀ ਆਪਣੇ ਹਜ਼ਾਰ ਸਬਸਕ੍ਰਾਈਬਰ ਜਲਦੀ ਤੋਂ ਜਲਦੀ। ਤੇ ਚਲੋ ਜੀ, ਤੁਸੀਂ ਲਿਖ ਵੀ ਨਾ ਕਰੋ ਗੱਲਾਂ ਬਾਤਾਂ, ਆਪਾਂ ਲੇਟੀ ਧਰਦੇ ਹਾਂ ਤੇ ਆਪਾਂ ਇੱਥੇ ਵੀ ਆ ਕੇ ਸ਼ੌਂਕ ਨਹੀਂ ਛੱਡਦੇ।
ਸਹੀ ਹੈ। ਲਓ ਜੀ, ਸਾਢੇ ਪੰਜ ਟਾਈਮ ਹੋ ਗਿਆ। ਆਪਾਂ ਬਸ ਮੈਂ ਸਬਜ਼ੀ ਬਣਾ ਕੇ ਤੇ ਕੇਰਾ ਮੈਂ ਭਾਂਡੇ ਚੱਕਦੀ ਹਾਂ, ਭਾਂਡੇ ਸੀਟੀ ਵੱਜ ਜਾਂਦੇ ਕੇਰਾ, ਫੇਰ ਹੁੰਦੀ ਆ ਭਾਂਡਿਆਂ ਦਾ, ਬਸ ਫਿਰ ਮੈਂ ਆਟਾ ਗੁੰਨ ਲੂੰ। ਪਤਾ ਨਹੀਂ ਕਿਉਂ ਜੇ ਇੱਥੇ ਜਾ ਕੇ ਤਾਂ ਅੰਦਰੇ ਅੰਦਰ ਜੇ ਰਹਿੰਦੇ ਆਏ ਜੇ ਲੱਗਦਾ ਕਿ ਹਾਂ ਪੁੱਤ ਨਾ ਬਾਹਰੋਂ ਨਾ ਲਾਈ ਪੰਗੇ ਨਾ ਲੈ ਲੈਣੋਗੇ ਫਿਰ। ਤੇ ਆਹ ਹੈ ਜਿੰਨਾਂ ਦੀ ਭਰਾ ਕੇ ਮਸ਼ੀਨ ਲਿਆਂਦੀ ਸੀ ਇਹਨਾਂ ਨੇ, ਵੀ ਇਹ ਤੇ ਲੇਟੀ ਵੀ ਘਰੀ ਉਹ ਬਣਾ ਲੈਂਦੇ ਆ ਪਸ਼ੂਆਂ ਦੀ, ਤੇ ਆਟਾ ਵੀ ਘਰੀ ਦਲ ਲੈਂਦੇ ਆ। ਅੱਜ ਅੱਜ ਤਾਂ ਨਹੀਂ, ਅਸੀਂ ਸਵੇਰੇ ਦਲਾਂਗੇ ਆਟਾ, ਆਟਾ ਕੱਢਾਂਗੇ, ਕਿਉਂਕਿ ਆਟਾ ਬਸ ਅੱਜ ਅੱਜ ਦਾ ਹੀ ਹੈ। ਤੇ ਦੇਖਾਂਗੇ ਸ਼ਾਮ ਨੂੰ ਕੱਢ ਲਾਂਗੇ, ਨਹੀਂ ਸਵੇਰੇ ਸਵੇਰੇ, ਕਿਉਂਕਿ ਲਾਈਟ ਫੁੱਲ ਹੁੰਦੀ ਹੈ ਸਾਡੇ ਨਾ, ਮਤਲਬ ਵੀ ਸਾਡੇ ਇੱਥੇ ਚਹਿਲਾਂ ਦੇ ਸਾਰੇ ਏ ਟੂ ਜ਼ੈਡ ਘਰਾਂ ਦੇ ਏਸੀ ਹੈ, ਤੇ ਤਾਂ ਕਰਕੇ ਇਹ ਹੱਥ ਨੇ ਥੋੜੀ ਜਿਹੀ ਘੱਟ ਚੱਲਦੀ, ਕਿਉਂਕਿ ਲਾਈਟ ਜ਼ਿਆਦਾ ਖਿੱਚਦੀ। ਉਹ ਤਾਂ ਡੱਬਾ ਜਿਹਾ ਲਵਾ ਲਿਆ, ਅੱਜ ਹੀ ਲਵਾਇਆ ਗਾ, ਅੱਜ ਫਿਟ ਫਿਟਿੰਗ ਕਰਕੇ ਗਏ ਆ ਭਾਈ। ਤੇ ਪਰ ਦੇਖਾਂਗੇ ਹੱਥ ਨੇ ਕੱਢ ਲਾਂਗੇ, ਨਹੀਂ ਨਹੀਂ ਤਾਂ ਸਵੇਰੇ ਕੱਢਾਂਗੇ ਤੜਕੇ ਆਟਾ। ਲਓ ਜੀ, ਐਡੀ ਸੋਹਣੀ ਹਵਾ ਚੱਲੀ ਜਾਂਦੀ ਹੈ ਬਾਹਰ, ਮੈਨੂੰ ਐਂ ਲੱਗਦਾ ਹਨੇਰੀ ਆਊਗੀ। ਇੱਧਰ ਦੇਖੋ, ਹੋਰ ਹੀ ਹੋ ਰਿਹਾ ਖੱਖਾ ਖੱਖਾ ਆ, ਤੇ ਹਵਾ ਦੇਖੋ ਕਿੰਨੀ ਜ਼ਿਆਦਾ ਤੇਜ਼ ਚੱਲੀ ਜਾਂਦੀ ਹੈ। ਚਲੋ ਜੀ, ਆਪਾਂ ਫੇਰ ਮਿਲਾਂਗੇ ਹੁਣ ਤੁਹਾਨੂੰ। ਮੈਂ ਸੀਟੀ ਚੈੱਕ ਕਰ ਲਾਂ, ਸੂ ਸੂ ਜੇ ਤਾਂ ਕਰੀ ਜਾਂਦਾ, ਪਰ ਹਜੇ ਸੀਟੀ ਲੱਗੀ ਨਹੀਂ ਚੰਗੀ ਤਰ੍ਹਾਂ। ਲਓ ਜੀ, ਕਿੱਡੇ ਜਸ਼ਨ ਕੇਰਾਂ ਦਾ ਕਿੱਡੇ ਸੋਹਣੇ ਲੱਗਦੇ ਪੁੱਤ ਹਨਾ, ਨਿੱਕੇ ਨਿੱਕੇ ਚੂਚੇ ਹਨਾ ਓਏ। ਪਰ ਇਹ ਨਾ ਸੂਗਲਾ ਜਿਹਾ ਕੰਮ ਹੁੰਦਾ, ਸਾਨੂੰ ਤਾਂ ਐਂ ਲੱਗਦਾ ਵੀ ਬਿੱਠਾਂ ਜਿਹੀਆਂ ਕਰਦੇ ਅਲਕਤ ਆਉਂਦੀ ਹਨਾ ਰਮਨੇ।
ਹਾਂ ਨਹੀਂ, ਇਹ ਤਾਂ ਵਧੀਆ ਜਾਨਵਰ ਤਾਂ ਸ਼ੌਂਕ ਦੀ ਗੱਲ ਹੈ ਵੀਰੇ, ਸ਼ੌਂਕ ਹੋਣਾ ਚਾਹੀਦਾ।
ਉਹ ਤਾਂ ਚਿੱਚੜ ਚ। ਹਾਂ, ਅਸੀਂ ਨਾ ਕੱਲ ਦੇ ਆਏ ਆ। ਕਟਾਰ ਆ ਜਿਹੜੀ ਕਟਾਰ ਆ ਨੇ ਗਿੱਜ ਗਈ ਭਾਈ ਹੈ ਇਹ ਨਾ। ਹਜੇ ਤਾਂ ਅੰਗੂਰ ਆਪਾਂ ਹੁਣ ਤਾਂ ਫਰਿੱਜ ਤੇ ਧਰਤੇ, ਕੱਲ ਇੱਥੇ ਜਵਾਕਾਂ ਨੇ ਖਾ ਕੇ ਮੰਜੇ ਤੇ ਰੱਖਤਾ। ਮੈਂ ਟਰੇ ਜੀ ਜੀ ਚ ਅੰਗੂਰ ਧਰ ਰੱਖਿਆ, ਇਹਨੇ ਅੰਗੂਰ ਖਾਦੇ, ਮਾਂ ਦੀ ਧੀ ਨੇ ਇੰਨੇ ਜ਼ਿਆਦਾ ਅੰਗੂਰ ਖਾਦੇ ਨੇ।
ਫੜ ਕੇ ਆਵਾਂ।
ਨਹੀਂ ਬਸ ਮੇਰੇ ਕੋਲ ਭਾਂਡੇ ਚੱਕਤੇ ਜੀ, ਬਸ ਆਹ ਰਹਿ ਗਏ ਮੋਟੇ ਮੋਟੇ ਚਾਹ ਵਾਲੇ ਤੇ ਮੈਗੀ ਵਾਲੇ, ਇਹ ਚੱਕਦੇ ਆ।
ਇਹਨੂੰ ਵੀ ਪਤਾ ਲੱਗ ਗਿਆ ਵੀ ਮੈਂ ਮੈਂ ਕੁਛ ਇਹਨੂੰ ਪਾ ਰੱਖਿਆ, ਮੈਂ ਖਾਣਾ ਗਾ ਵੱਡੇ ਨੂੰ।
ਹਾਂ, ਵੱਡੇ ਨੂੰ ਵੀ ਪਤਾ ਲੱਗ ਰਿਹਾ। ਲਓ ਜੀ, ਬਸ ਭੱਜ ਗਈ। ਲਓ ਜੀ, ਲਓ ਜੀ, ਜਸ਼ਨ ਨੂੰ ਮਿਲੋ। ਸਤਿ ਸ਼੍ਰੀ ਅਕਾਲ। ਬੜਾ ਪੁੱਤ ਆਇਆ ਨਹੀਂ ਵੀਡੀਓ 'ਚ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਜੀ ਲੱਗ ਗਿਆ ਪਿੰਡ ਜਾਣਾ? ਜਾਣਾ? ਬਾਰਿਸ਼ ਆ ਗਈ। ਨਹੀਂ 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 ਨਹੀਂ। ਤੇ ਹਜੇ ਤਾਂ ਜੀ ਇਹਦਾ ਥੋੜਾ ਜਿਹਾ ਜਸ਼ਨ ਆਪਣਾ ਟਰੈਕਟਰ ਟਰੂਟਰ ਚਲਾ ਕੇ ਥੋੜਾ ਜ਼ਿਆਦਾ ਰਾਜੀ ਹੈ। ਤੇ ਭਰਾ ਨਾਲ ਕੱਲ ਗੱਲਾਂ ਕਰੀ ਜਾਂਦਾ ਸੀ, ਮਾਮਾ ਟਰੈਕਟਰ ਕਦੋਂ ਲੈ ਕੇ ਆਏਗਾ, ਇਹ ਕਰੀ ਜਾਂਦਾ ਸੀ ਉਹਨੂੰ। ਮਾਮਾ ਕਹਿੰਦਾ ਕੋਈ ਨਹੀਂ, ਆਪਾਂ ਆਹੀ ਸਾਲ ਠੇਕੇ ਤੇ ਦੇਵਾਂਗੇ, ਅਗਲੀ ਵਾਰ ਆਪਾਂ ਆਪ ਕਰਾਂਗੇ। ਥੋੜੀ ਜਿਹੀ ਪਤਾ ਕੀ ਹੈ ਜੀ, ਮੇਰੇ ਭਰਾ ਨੇ ਨਾ ਥੋੜਾ ਜਿਹਾ ਵੀ ਇਹਦੇ ਇਹਦੇ ਬਾਂਹ ਦੇ ਨਾਲ ਲੱਗਦੀਆਂ ਸੀਗੀਆਂ ਵੀ ਇਹਨੂੰ ਕਨਾਲਾਂ, ਤੇ ਤਿੰਨ ਕਨਾਲਾਂ ਬਣਦੀਆਂ ਸੀਗੀਆਂ ਜ਼ਮੀਨ ਦੀਆਂ, ਇਹਨੇ ਲੈ ਲਈਆਂ ਤੇ ਥੋੜਾ ਜਿਹਾ ਤਾਂ ਕਰਕੇ ਠੇਕੇ ਤੇ ਦੇਤੀ। ਦੋ ਦੋ ਸਾਲ, ਦੂਸਰਾ ਸਾਲ ਚੱਲ ਪਿਆ ਤੇ ਪਿਛਲੇ ਪਿਛਲੇ ਤੋਂ ਪਿਛਲੇ ਸਾਲ ਲਈ ਸੀ ਠੇਕੇ ਤੇ। ਤੇ ਥੋੜਾ ਜਿਹਾ ਐਂ ਹੋ ਗਿਆ ਵੀ ਹੱਥ ਵੀ ਠੇਕੇ ਦੇ ਵੀ ਜਿਹੜਾ ਵੀ ਬਾਣੀਆਂ ਤੋਂ ਚੱਕ ਕੇ ਪੈਸੇ ਦਿੱਤੇ ਸੀਗੇ ਕਨਾਲਾਂ ਦੇ, ਤੇ ਹੁਣ ਉਹ ਆਦਾ ਵੀ ਚਲੋ ਠੇਕੇ ਦੇ ਇਕੱਠੇ ਮਿਲ ਜਾਂਦੇ ਆ, ਚਲੋ ਵੀ ਬਾਣੀਆਂ ਦੇ ਲਾ ਦਾ ਕੇਰਾਂ। ਤੇ ਹੁਣ ਬਾਣੀਆਂ ਦਾ ਹਿਸਾਬ ਕਿਤਾਬ ਇਹਨੇ ਕਰਤਾ ਐਤਕੀ ਕਲੀਅਰ ਆ, ਠੇਕਾ ਫੜ ਕੇ ਹੁਣ ਫੜ ਲਿਆ ਇਹਨੇ ਠੇਕਾ ਤੇ ਐਤਕੀ ਇੱਕ ਸਾਲ ਦੇਊਗਾ। ਫਿਰ ਕਹਿੰਦਾ ਵਾਹਿਗੁਰੂ ਸੁੱਖ ਰੱਖੇ ਨਾਲ ਤਾਂ ਟਰੈਕਟਰ ਆਪਦਾ ਲਿਆ ਕੇ ਤੇ ਫਿਰ ਕਹਿੰਦਾ ਆਪ ਕਰਿਆ ਕਰੂੰਗਾ। ਸੁਖਣਾ ਜੀ ਜ਼ਮੀਨ ਤਾਂ ਬਹੁਤ ਵਧੀਆ ਖੁੱਲੀ ਹੈ, ਦਸ ਕਿੱਲੇ ਆਉਂਦੀ ਹੈ ਮੇਰੇ ਭਰਾ ਨੂੰ, ਵਧੀਆ ਜ਼ਮੀਨ ਆ, ਕੋਈ ਆਏ ਨਹੀਂ। ਤੇ ਗੱਲ ਕਰ ਥੋੜਾ ਜਿਹਾ ਪਾਣੀ ਦਾ ਸਾਧਨ ਹੈ ਨਹੀਂ ਸੀ ਪਹਿਲਾਂ, ਹੁਣ ਦੋ ਤਿੰਨ ਸਾਲਾਂ ਦੀ ਤਾਂ ਮੋਟਰ ਲਵਾ ਰੱਖੀ ਹੈ, ਬੰਨ ਦੇ ਵਿੱਚ ਮੋਟਰ ਲੱਗੀ ਆ ਆਪਣੇ, ਦੂਜੀ ਲੱਗੀ ਹੈ ਲਾਈਟ ਵਾਲੀ, ਬਿਜਲੀ ਵਾਲੀ ਹੁੰਦੀ ਹੈ ਜਿਹੜੀ, ਇੱਥੇ ਸੋਲਰ ਹੈ ਨਹੀਂ। ਮੈਂ ਤਾਂ ਇੱਧਰ ਆ ਜਾਂਦੀ ਜੀ, ਮੈਨੂੰ ਤਾਂ ਇੱਧਰ ਬਾਹਲੀ ਸ਼ਾਂਤੀ ਲੱਗਦੀ ਹੈ ਕਿ ਉਹ ਆਪ ਆਪ ਉੱਥੇ ਸੁਭਾਅ ਜਿਹਾ ਪਿਆ ਨਾ ਖੇਤਾਂ ਦਾ, ਖੇਤਾਂ 'ਚ ਬਸ ਬਾਹਰ ਹੀ ਤੁਰੇ ਫਿਰਦੇ ਆ, ਵਧੀਆ ਮੈਨੂੰ ਤਾਂ ਵਧੀਆ ਲੱਗਦਾ ਇੱਧਰ ਬਾਹਰ ਖੁੱਲ੍ਹਾ ਖੁੱਲ੍ਹਾ ਜਿਹਾ। ਬਸ ਸਬਜ਼ੀ 'ਚ ਮੇਰੇ ਥੋੜ੍ਹਾ ਜਿਹਾ ਪਾਣੀ ਸੀ, ਮੈਂ ਕਿਹਾ ਨਾ ਪਾਣੀ ਜਮਾਂ ਸੁਕਾ ਕੇ ਦੁੱਧ ਪਾਵਾਂਗੇ। ਜੇ ਪਾਣੀ ਜੇ ਵੀ ਦੁੱਧ ਪਾ ਲਈਏ ਨਾ ਫਿਰ ਬਾਹਲੀ ਪਤਲੀ ਜਿਹੀ ਚੰਗੀ ਜਿਹੀ ਨਹੀਂ ਲੱਗਦੀ। ਲਓ ਜੀ ਬਸ ਮੈਂ ਮੇਰੇ ਕੋਲੇ ਉਹ ਥੋੜ੍ਹੇ ਜਿਹੇ ਰਹਿ ਗਏ ਭਾਂਡੇ, ਬਸ ਬੰਦ ਕਰ ਜਾ ਇਹਨੂੰ। ਪੁੱਛਦੇ ਆ ਵੀ ਭੈਣ ਨੂੰ ਸੱਜਰਾ ਦੁੱਧ ਪਾਉਣਾ ਹੈ ਕਿ ਦੇ ਨਾਲ, ਮੈਂ ਤਾਂ ਆਇਆ ਸੀ ਵੀ ਸੱਜਰਾ ਹੀ ਪਾ ਲਈਏ। ਲਓ ਜੀ ਸਬਜ਼ੀ ਆਪਾਂ ਰੈਡੀ ਕਰ ਲਈ। ਹਜੇ ਵੀ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਸਮਾਨ ਹੈ, ਕਿੰਨਾ ਹੀ ਜ਼ਿਆਦਾ ਸਮਾਨ ਹੈ, ਡੱਬੇ ਡੁੱਬੇ ਜੀ। ਚਲੋ ਜੀ ਸਮਾਨ ਤਾਂ ਹੋਊਗਾ ਹੁਣ ਹਨਾ, ਸਾਰਿਆਂ 'ਚ ਸਮਾਨ ਹੈ ਜੀ, ਕੋਈ ਵਿਹਲਾ ਕੋਈ ਡੱਬਾ ਹੈ ਨਹੀਂ ਵੀ ਕੋਈ ਵਿਹਲਾ ਹੋਵੇ, ਇਹ ਟੂ ਜ਼ੈਡ ਸਾਰੇ ਸਮਾਨ ਦੇ ਭਰੇ ਆ। ਚਲੋ ਜੀ ਜੀ ਕਿਵੇਂ ਪਰੇ ਜੇ ਹੋ ਜਾਂਦੇ ਹੋ, ਡਰਦੇ ਹੋ? ਬਹੁਤ ਭੌਂਕਦਾ ਇਹ, ਜਵਾਕਾਂ ਨੂੰ ਵੀ ਨੀ ਟੱਪਣ ਦਿੰਦਾ। ਲਓ ਜੀ ਆਪਾਂ ਆਟਾ ਗੁੰਨਣ ਲੱਗ ਗਏ, ਸਬਜ਼ੀ ਜਮਾ ਫਤਿਹ ਕਰਤੀ, ਰੈਡੀ ਹੈ। ਤੇ ਬਸ ਭਰਾ ਕੱਢੀ ਜਾਂਦਾ ਧਾਰ, ਧਾਰ ਕੱਢ ਕੇ ਬਸ ਨਹਾ ਕੇ ਫਿਰ ਰੈਡੀ ਹੋ ਜਾਊਗਾ ਉਹ। ਆਪਾਂ ਉਹਨੂੰ ਰੈਡੀ ਹੁੰਦੇ ਕਰਦੇ ਰੋਟੀ ਰੈਡੀ ਕਰ ਦਿੰਦੇ। ਟਾਈਮ ਛੇ ਵੱਜ ਗਏ, ਛੇ ਵਜੇ ਆਟਾ ਗੁੰਨੀ ਜਾਂਦੇ,
ਦੇਖੋ ਜੀ।
ਛੇ ਵੱਜ ਗਏ।
ਹੂੰ
ਜਵਾਕ ਕਿੱਧਰ ਗਏ?
ਕੋਠੇ ਤੇ।
ਗਰਮੀ ਆ, ਉਹ ਤਾਂ ਹਵਾ ਚੱਲਦੀ ਆ।
ਚਲੋ ਫਿਰ ਇਹਨਾਂ ਨੂੰ ਵਿਹਲਿਆਂ ਦਾ ਟਾਈਮ ਪਾਸ ਵੀ ਨਹੀਂ ਹੁੰਦਾ ਐ ਤਾਂ ਹੁਣ ਹਨਾ, ਸਾਰਾ ਦਿਨ ਤਾਂ ਕਮਰੇ 'ਚ ਵੀ ਨਹੀਂ ਬੈਠਿਆ ਜਾਂਦਾ।
ਹੂੰ ਹੂੰ
ਲਓ ਜੀ, ਲਖਵੀਰ ਗੁੰਨੀ ਦੀ ਆਟਾ ਤੇ ਆਪਾਂ ਲੇਟੀ ਕੰਪਲੀਟ ਕਰਤੀ, ਤੁਹਾਨੂੰ ਦਿਖਾਉਣੀ ਹੈ। ਲੇਟੀ ਆਪਣੀ ਰਿੱਝ ਰਹੀ ਹੈ ਤੇ ਇੱਕ ਆਪਾਂ ਪਾਥੀ ਲਾਤੀ ਹਨਾ, ਦੇਖੋ ਉਬਾਲਾ ਆ ਰਿਹਾ ਲੇਟੀ ਨੂੰ। ਤੇ ਸਾਡੇ ਤਾਂ ਜੀ ਦੇਖੋ ਕੁੱਕੜ ਵੀ ਅੰਗੂਰ ਖਾਣ ਲੱਗ ਗਏ। ਕਟਾਰਾਂ ਨੇ ਤਾਂ ਖਾਣੇ ਹੀ ਖਾਣੇ, ਕੁੱਕੜਾਂ ਨੂੰ ਵੀ ਪਸੰਦ ਹੈ। ਚਲੋ ਕਿਸੇ ਦੇ ਮੂੰਹ 'ਚ ਪੈਣੇ ਚਾਹੀਦੇ ਹੈ। ਤੇ ਆਹ ਝੋਟੀ ਜੀ ਬਹੁਤ ਮਾਰਦੀ ਹੈ, ਇਹ ਕੋਲੇ ਨਹੀਂ ਆਉਣ ਦਿੰਦੀ ਸਾਨੂੰ। ਮੇਰੇ ਤੇ ਤਾਂ ਬਹੁਤ ਬਹੁਤ ਲੱਗਦੀ ਹੈ ਮੇਰੇ ਦੇ।
ਇੱਕ ਤਾਂ ਇਹਨੇ ਉਹ ਪਾ ਰੱਖੀ ਹੈ
ਨਾਲੇ ਮੈਂ ਇਹਨੂੰ ਲੇਟੀ ਧਰਦੀ ਹਾਂ, ਸਵੇਰੇ ਵੀ ਲੇਟੀ ਧਰੀ ਮੈਂ ਇਹਨੂੰ। ਹਾਂ,
ਝੋਟੀ ਨੇ ਇੱਕ ਤਾਂ ਨੱਕ ਪਾ ਰੱਖੀ, ਇੱਕ ਹਾਰ।
ਤੇ ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀ ਨਾ, ਕਹਿੰਦੇ ਵੀ ਖੁਰਲੀਆਂ ਥੋੜੀਆਂ ਨੀਵੀਆਂ ਵਾਰੀਆਂ, ਵੀ ਤੁਹਾਡੇ ਭਰਾ ਨੂੰ ਕਹੋ ਖੁਰਲੀਆਂ ਉੱਚੀਆਂ ਕਰੋ। ਇਹ ਖੁਰਲੀਆਂ ਸਹੀ ਸੀ ਜੀ, ਤੇ ਇੱਥੇ ਭਰਤ ਵਾਲੀ ਪੈ ਗਈ, ਮੀਂਹ ਕਣੀ ਆਉਂਦਾ, ਟੋਏ ਬਣ ਜਾਂਦੇ, ਰੇਤਾ ਸੁੱਟ ਦਿੰਦੇ ਆ, ਤਾਂ ਕਰਕੇ। ਬਾਕੀ
ਘੱਟੋ ਘੱਟ ਇਹਨਾਂ ਨੂੰ ਹੋ ਗਏ ਹੋਣਗੇ ਪੰਦਰਾਂ ਵੀਹ ਸਾਲ।
ਵੀਹ ਸਾਲ ਹੋ ਗਏ ਜੀ ਖੁਰਲੀਆਂ ਬਣੀਆਂ ਨੂੰ। ਬਾਕੀ ਅਸੀਂ ਕਰ ਦਾਂਗੇ ਚੇਂਜ ਥੋੜ੍ਹਾ ਜਿਹਾ ਖੁਰਲੀਆਂ। ਆ ਬੈਠਾ ਭਰਾ ਨੂੰ ਪੁੱਛਦੇ ਕੀ ਕਹਿਣਾ ਚਾਹੂਗਾ ਹੁਣ ਇਸ ਗੱਲ ਤੇ ਵੀ ਖੁਰਲੀਆਂ ਆਪਣੀਆਂ ਨੀਵੀਆਂ।
ਉੱਚੀਆਂ ਕਰਾਂਗੇ, ਕਰ ਲਿਆ, ਨਵਾਂ ਬਣਾਵਾਂਗੇ।
ਕਦੋਂ ਕਦੋਂ?
ਜਦੋਂ ਕੋਈ ਹੱਥ ਖੁੱਲਾ ਹੋਇਆ ਪੈਸੇ ਹੋਏ ਕੋਲੇ।
ਤੇ ਹੱਥ ਖੁੱਲਾ ਹੋ ਗਿਆ, ਸਹੀ ਹੈ ਜੀ। ਹੁਣ ਤਾਂ ਹਨਾ ਏਸੀ ਤੇ ਲਾ ਕੇ ਹਟਿਆ ਪੰਦਰਾਂ ਸੌਰੀ ਪੰਤਾਲੀ ਹਜ਼ਾਰ ਰੁਪਿਆ। ਤੇ ਹੋਰ ਅੱਜ ਵਿਚਾਰੇ ਨੇ ਇਨਵਰਟਰ ਧਰਾਇਆ ਹਨਾ, ਦੂਸਰਾ ਸਟੈਪ ਸਟੈਪਲਾਈਜ਼ਰ ਸਟੈਪਲਾਈਜ਼ਰ ਹੁੰਦਾ ਰਣਵੀਰ, ਹਾਂ, ਉਹ ਧਰਾ ਕੇ ਹਟਿਆ ਸੱਤ ਹਜ਼ਾਰ ਦਾ। ਤੇ ਤਾਂ ਕਰਕੇ ਪੈਸੇ ਲੱਗੋ ਲੱਗ ਗਏ ਵਿਚਾਰੇ ਦੇ ਹਨਾ, ਕਿਉਂਕਿ ਲਾਈਟ ਘੱਟ ਰਹਿੰਦੀ ਸੀ ਥੋੜ੍ਹੀ ਜੀ, ਫਰਿੱਜ ਨਹੀਂ ਚੱਲਦਾ ਸੀ। ਕਹਿੰਦਾ ਚੱਲ ਧਰਵਾ ਲੈਣੇ ਹਨਾ, ਵੀ ਹੁਣ ਗਰਮੀ ਗਰਮੀ ਪਾਣੀ ਦੀ ਵੀ ਜ਼ਰੂਰਤ ਹੈ, ਬਰਫ਼ ਦੀ ਵੀ ਜ਼ਰੂਰਤ ਹੈ। ਤੇ ਬਸ ਹੁਣ ਇਹ ਹੋਊਗਾ ਡਿਊਟੀ ਵਾਸਤੇ ਤਿਆਰ। ਤੇ ਆਹ ਆਪਣੇ ਵਿਹਲੜ।
ਉਹ ਬਾਲ ਚੱਕ, ਤੁਸੀਂ ਬੈਟ ਬਾਲ ਖੇਡਣੀ ਆ। ਮੰਮੀ।
ਕੀ ਕਰਦੇ ਹੋ ਤੁਸੀਂ? ਇਹ ਦੇਖੀ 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 ਦੇਖੀ,
ਉਹੀ ਚੱਕ ਲਿਆ, ਕੁਛ ਨਹੀਂ ਆਇਆ।
ਨਹੀਂ ਕੁਛ ਕਹਿੰਦਾ ਜਸ਼ਨ। ਬਾਲ ਡਿੱਗ ਗਈ ਇਹਦੀ,
ਚਲੋ ਵੀ ਕੰਮ ਨਿਬੜ ਆਇਆ।
ਹਾਂ ਹਾਂ, ਇੱਥੇ ਜਿੱਥੇ ਸੋਫੇ ਪਏ ਆ।
ਇਨਵਰਟਰ ਕੋਲੇ ਪਈ ਆ।
ਹੂੰ ਹੂੰ।
ਬੋਲੋ ਜੀ, ਆਪ ਕੁਛ ਬੋਲेंगे?
ਮੈਂ ਤਾਂ ਆਈ ਬੋਲਣਾ ਤਾਂ ਕੀ ਹੈ, ਮੈਂ ਤਾਂ ਆਪਦੇ ਨਾ ਉਹਦੇ ਚੁੱਲ੍ਹੇ ਚੌਂਕੇ ਨੂੰ ਬਹੁਤ ਮਿਸ ਕਰ ਰਹੀ ਹਾਂ, ਹੋਰ ਤਾਂ ਨਹੀਂ ਕੁਛ, ਹੋਰ ਤਾਂ ਠੀਕ ਆ ਸਭ। ਕਿਉਂਕਿ ਉੱਥੇ ਬਾਹਰ ਬੈ- ਹਵਾ ਚਾਨਣ ਦੇ ਚ ਨਾ ਵਧੀਆ ਲੱਗਦਾ ਮੈਨੂੰ ਤਾਂ ਰੋਟੀ ਬਣਾਉਣਾ ਰਮਨ।
ਹੂੰ, ਨਹੀਂ ਸਹੀ ਹੈ।
ਹੂੰ, ਗੈਸ ਤੇ ਰੋਟੀ ਬਣਾਉਣੀ ਮੈਨੂੰ ਬਹੁਤ ਜ਼ਿਆਦਾ ਔਖੀ ਲੱਗਦੀ। ਹੂੰ, ਲਓ ਜੀ, ਇੱਕ ਪਾਸੇ ਦੁੱਧ ਦਾ ਰੱਖਿਆ ਗਰਮ ਤੇ ਇੱਕ ਪਾਸੇ ਆਪਣੇ ਬਣ ਰਹੀ ਹੈ ਰੋਟੀ। ਤੇ ਬਸ ਰੋਟੀਆਂ ਮੈਂ ਹੁਣ ਲਾ ਦੂੰ, ਮੈਨੂੰ ਲੱਗਦਾ ਭਰਾ ਦੇ ਘਰੇ ਫਿਰਦੇ ਫਿਰਦੇ ਮੈਂ ਸਾਰੇ ਸਾਰੀਆਂ ਰੋਟੀਆਂ ਲਾ ਦੂੰ। ਤੇ ਨਹਾ ਕੇ ਆ ਗਿਆ ਹੁਣ, ਕਿਉਂਕਿ ਹਜੇ ਆਪਦੀ ਯੂਨੀਫਾਰਮ ਪਾਊਗਾ, ਫਿਰ ਸੁੱਖ ਨਾਲ ਪੱਗ ਬੰਨੂਗਾ ਹਨਾ। ਆ ਤਾਂ ਜੀ ਵ- ਵਧੀਆ ਹੋ ਗਿਆ, ਭਰਾ ਸਾਡਾ ਪੱਗ ਬੰਨਣ ਲੱਗ ਗਿਆ। ਵੈਸੇ ਕੋਈ ਐਵੇਂ ਆਖ ਕੇ ਨਸ਼ਾ ਪੱਤਾ ਤਾਂ ਸਾਡਾ ਭਰਾ ਜਮਾ ਵੀ ਚਾਹ ਦਾ ਵੈਲ ਵੀ ਹੈ ਨਹੀਂ ਜੀ, ਇਸ ਗੱਲੋਂ ਤਾਂ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਆ। ਤੇ ਪਰ ਹੁਣ ਪੱਗ ਬੰਨਣ ਲੱਗ ਗਿਆ, ਹੁਣ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ ਕਿ ਨਹੀਂ ਰਮਣੇ?
ਹਾਂ, ਨਹੀਂ ਬਹੁਤ ਸੋਹਣਾ ਲੱਗਦਾ ਹੁਣ ਦਸਤਾਰ ਨਾਲ ਤਾਂ, ਤੇ ਸੋਹਣਾ ਅੱਗੇ ਵੀ ਬਹੁਤ ਲੱਗਦਾ ਸੀ ਬੋਦੀਆਂ ਨਾਲ ਵੀ।
ਹੂੰ ਹੂੰ।
ਤੁਹਾਡੇ ਨਾਲ ਨਾ ਕਦੇ ਵਲੌਗ 'ਚ ਸ਼ੇਅਰ ਕਰਾਂਗੇ ਅਸੀਂ ਫੋਟੋ ਇਹਦੀ। ਮਤਲਬ ਬੋਦੀਆਂ ਨਾਲ ਵੀ ਬਹੁਤ ਸੋਹਣਾ ਲੱਗਦਾ, ਵਧੀਆ ਕਟਿੰਗ ਵਗੈਰਾ ਕਰਕੇ ਰੱਖਦਾ ਸੀ, ਪਰ ਹੁਣ ਦਸਤਾਰ ਨਾਲ ਵੀ ਹੁਣ ਤਾਂ ਮਤਲਬ ਟੌਰ ਹੀ ਜ਼ਿਆਦੇ ਆ, ਬਹੁਤ ਸੋਹਣਾ ਲੱਗਦਾ ਹਨਾ। ਤੇ ਹੁਣ ਤਾਂ ਇਹ ਸਿਆਣਿਆਂ ਜਿਹਾ 'ਚ ਸ਼ਾਮਲ ਹੋ ਗਿਆ, ਭਾਵੇਂ ਦੀ ਉਮਰ ਥੋੜੀ ਛੋਟੀ ਹੈ।
ਸਹੀ ਹੈ। ਪੱਗ ਪੱਗ ਨਾਲ ਤਾਂ ਉਹਦੇ ਵੀ ਸਰਦਾਰ ਵੱਜਣ ਲੱਗ ਜਾਂਦਾ, ਜਵਾਕ ਹੋਵੇ ਭਲਾ ਦੀ ਛੋਟਾ ਹੋਵੇ ਭਲਾ ਵੱਡਾ ਹੋਵੇ।
ਹੂੰ।
ਲਓ ਜੀ, ਬਸ ਭੈਣ ਕਰ ਦੂਗੀ ਹੁਣ ਭਰਾ ਦੀ ਰੋਟੀ ਪੈਕ ਤੇ ਮੈਂ ਨਾਲ ਦੀ ਨਾਲ ਲਾਈ ਜਾਊਂਗੀ। ਤੇ ਹੋਰ ਤਾਂ ਬਸ ਜੀ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗੀ। ਇੱਕ ਉਹਦਾ ਭੈਣ ਦਾ ਕਮੈਂਟ ਆਇਆ ਸੀਗਾ ਰਾਜਵਿੰਦਰ ਦਾ, ਕਹਿੰਦੇ ਤੁਹਾਡੀ ਭਰਜਾਈ ਇੱਕ ਦਿਨ ਤਾਂ ਰਹਿ ਜਾਂਦੀ, ਕਹਿੰਦੇ ਵੀ ਅਹ ਵੀ ਤੁਹਾਨੂੰ ਇੱਕ ਦਿਨ ਰੋਟੀ ਪੱਕੀ ਪਕਾਈ ਮਿਲ ਜਾਂਦੀ। ਚਲੋ ਆਏ ਤਾਂ ਕੀ ਹੁੰਦਾ ਦੀਦੀ ਵੀ ਹਨਾ, ਪੱਕੀ ਪਕਾਈ ਉੱਥੇ ਵੀ ਤਾਂ ਕਰਦੇ ਸੀ ਹਨਾ, ਕੰਮ ਨਾ ਕੀ ਹੁੰਦਾ। ਬਾਕੀ ਆਏ ਆ ਸੋ ਤਿੰਨ ਹੈਗੇ ਆ, ਕਿੰਨਾ ਕੁ ਕੰਮ ਆ, ਕੋਈ ਪਸ਼ੂ ਡੰਗਰ ਵੀ ਜ਼ਿਆਦੇ ਹੈ ਨਹੀਂ ਇੱਥੇ ਤਾਂ। ਤੇ ਵਿਚਾਰਾ ਭਰਾ ਵੀਰੇ ਚਾਰੇ ਦਾ ਧਾਰਾਂ ਵਗੈਰਾ ਦਾ ਤਾਂ ਸਾਂਭ ਹੀ ਲੈਂਦਾ। ਥੋੜਾ ਥੋੜਾ ਕੰਮ ਆਉਂਦਾ ਸਾਨੂੰ, ਵੰਡਿਆ ਵੰਡਿਆ ਕਿੰਨਾ ਕੁ ਕੰਮ ਆਉਂਦਾ ਕਿ ਨਹੀਂ ਰਮਣੀ?
ਨਾ, ਕੰਮ ਤਾਂ ਘਰੇ ਵੀ ਕਰਦੀ ਆ ਨਾ, ਕੋਈ ਇੰਨਾ ਇੰਜ ਨਹੀਂ ਲੱਗਦਾ।
ਘਰੇ ਵੀ ਕਰਦੇ ਇੱਕ। ਚਲੋ ਉਹ ਵੀ ਵਿਚਾਰੀ ਸਾਨੂੰ ਉਡੀਕਦੀ ਵੀ ਆਉਣਗੀਆਂ
ਬਾਕੀ ਉਹਦੀ ਮੰਮੀ ਬਿਮਾਰ ਆ ਨਾ, ਜੇ ਉਹਦੀ ਮੰਮੀ ਨਾ ਬਿਮਾਰ ਹੁੰਦੀ ਫੇਰ ਉਹ ਨਹੀਂ ਜਾਂਦੀ ਸੀ ਹਜੇ।
ਥੋ ਹਾਂ, ਥੋੜੇ ਜਿਹੇ ਮਾਸੀ ਮਾਸੀ ਨਾ ਬਿਮਾਰ ਹੈ, ਮਾਸੀ ਨੂੰ ਪਤਾ ਨਹੀਂ ਐ ਕੀ ਹੋ ਗਿਆ ਵੀ ਲਿੱਸੇ ਲਿੱਸੇ ਹੁੰਦੇ ਜਾਂਦੇ ਆ ਵੀ ਪਹਿਲਾਂ ਬੁਖਾਰ, ਗੋਡੇ ਦੁਖਦੇ ਆ, ਇੱਕ ਬੁਖਾਰ ਹੋਇਆ ਇਹਨਾਂ ਨੂੰ, ਇੰਨਾ ਜ਼ਿਆਦਾ ਬੁਖਾਰ ਹੋਇਆ ਸਿਰ ਨੂੰ ਚੜ ਗਿਆ ਤੇ ਉਦੋਂ ਦੇ ਸੈੱਟ ਹੀ ਨਹੀਂ ਆ ਰਹੇ।
ਇੱਕ ਤਾਂ ਗੋਡੇ ਦੁਖਦੇ ਉਹਨਾਂ ਦੇ ਬਹੁਤ ਜ਼ਿਆਦਾ। ਹੁਣ ਉਹਨਾਂ ਨੇ ਟੈਸਟ ਵਗੈਰਾ ਕਰਾਉਣੇ ਆ ਵੀ ਕੀ ਕਾਰਨ ਆ ਨਾ, ਬੁਖਾਰ ਕਿਉਂ ਨਹੀਂ ਸੈੱਟ ਹੋ ਰਿਹਾ, ਤੇ ਤਾਂ ਕਰਕੇ ਗਈ ਹੈਗੀ ਭਰਜਾਈ।
ਹੂੰ ਤੇ ਬਾਕੀ ਜੀ ਜਾਣਾ ਹੀ ਸੀ ਛੁੱਟੀਆਂ ਦੇ ਵਿੱਚ ਤਾਂ ਹਨਾ, ਛੁੱਟੀਆਂ 'ਚ ਤਾਂ ਹਰੇਕ ਨੂੰ ਉਡੀਕ ਹੁੰਦੀ ਹੈ ਵੀ ਪਿੰਡ ਜਾਈਏ। ਬਾਕੀ ਜਦੋਂ ਮਾਂ ਹੋਵੇ ਉਦੋਂ ਤਾਂ ਬਾਹਲਾ ਐ ਹੁੰਦਾ ਵੀ ਜਾਗੇ ਹਨਾ ਮਾਂ ਕੋਲੇ ਤੇ ਵੀ ਗੱਲਾਂ ਬਾਤਾਂ ਕਰੀਏ। ਮਾਂ ਨਾਲ ਤਾਂ ਆਦੇ ਹੁੰਦੇ, ਪੇਕੇ ਤਾਂ ਖੈਰ ਮਾਂ ਨਹੀਂ ਹੁੰਦੇ ਆ। ਤੇ ਚਲੋ ਅਹ ਜੇ ਆਪਾਂ ਮੰਨੀਏ ਤਾਂ ਭਰਾ ਤੇ ਭਰਜਾਈ ਵੀ ਹਨਾ ਮਾਵਾਂ ਇਹ ਵੀ ਮਾਂ ਸਮਾਨ ਹੀ ਹੁੰਦੇ ਆ, ਭਰਜਾਈ ਵੀ ਕਿ ਨਹੀਂ ਰਹਿੰਦੇ।
ਸਹੀ ਹੈ ਜਮਾ।
ਚਲੋ ਜੀ, ਇਸ ਦੇ ਨਾਲ ਆਪਾਂ ਐਂਡ ਕਰਾਂਗੇ ਵੀਡੀਓ ਦਾ। ਬਸ ਇਸ ਤੋਂ ਬਾਅਦ ਆਪਾਂ ਰੋਟੀ ਖਾਣੀ ਆ, ਨਹਾਉਣਾ ਹੈ ਤੇ ਰੋਟੀ ਖਾਣੀ ਆ ਬਸ। ਜਾਂ ਭੈਣ ਪਸ਼ੂਆਂ ਨੂੰ ਪਾਣੀ ਪਿਆ ਕੇ ਆਊਗੀ ਤੇ ਜਾਂ ਬਦਲ ਕੇ ਆਊਗੀ ਉਹਨਾਂ ਨੂੰ।
ਸੱਚ ਓਏ, ਮੇਰੇ ਤਾਂ ਪਾਣੀ ਪਿਆਉਣ ਵਾਲਾ ਰਹਿ ਗਿਆ ਅੱਜ, ਮੇਰੀ ਯਾਦ ਹੀ ਨਹੀਂ।
ਕੇਰਾਂ ਦਾ ਰੰਗ ਮੈਂ ਦਿਖਾਤਾ ਸੀ, ਪੰਜ ਵਜੇ ਦਾ ਦਿਖਾਇਆ, ਹਜੇ ਛੇ ਵਜੇ, ਹਜੇ ਛੇ ਵਜੇ।
ਪੰਜ ਵਜੇ ਦਾ ਦਿਖਾਇਆ ਫਿਰ ਵੀ। ਰੋਟੀ ਖਾਣ ਤੋਂ ਪਹਿਲਾਂ ਪਾਣੀ ਦਿਖਾਉਂਗੀ ਮੈਂ ਇਹਨਾਂ ਨੂੰ।
ਹੂੰ ਚਲੋ ਜੀ, ਇਸ ਦੇ ਨਾਲ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ ਤੇ ਮਿਲਾਂਗੇ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।